ਮੈਂ ਆਪਣੇ ਵੱਲੋਂ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਵਸਦੀਆਂ ਸੰਤਾਨਾਂ ਨੂੰ ਪਿਆਰ ਤੇ ਸਤਿਕਾਰ ਦੇ ਸ਼ਹਿਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੀਤੇ ਦਿਨੀ 18 ਯੂਜ਼ ਟੀਵੀ ਤੇ ਕੰਗਣਾ ਰਣਾਵਤ ਵੱਲੋਂ 20ਵੀਂ ਸਦੀ ਦੇ ਮਹਾਨ ਜਰਨਲ ਦਮਦਮੀ ਟਕਸਾਲ ਦੇ 14ਵੇਂ ਮੁਖੀ ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੇ ਸਬੰਧ ਵਿੱਚ ਉਹਨਾਂ ਨੇ ਬਹੁਤ ਭੱਦੀ ਸ਼ਬਦਾਵੜੀ ਬੋਲੀ ਹੈ ਮੈਂ ਉਸ ਸ਼ਬਦਾਵੜੀ ਦੀ ਕਰੜੇ ਸ਼ਬਦਾਂ ਵਿੱਚ ਨਖੇਦੀ ਕਰਦਾ ਤੇ ਨਾਲ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਇਹ ਬੀਬੀ ਸਮਾਜ ਇਤਿਹਾਸ ਤੇ ਸ਼ਾਸਤਰਾਂ ਤੋਂ ਬਹੁਤਣ ਜਾਣਿਆ ਜਿਸ ਸ਼ਾਸਤਰਾਂ ਤੇ ਇੰਨੀ ਟਿੱਪਣੀ ਕੀਤੀ ਆ ਕਿ ਜਿਹੜਾ ਆਪਣੇ ਕੋਲੇ ਹਥਿਆਰ ਸ਼ਾਸਤਰ ਰੱਖਦਾ ਉਹ ਸੰਤ ਕਦੇ ਵਾਸਤੇ ਨਹੀਂ ਹੋ ਸਕਦਾ ਬੀਬੀ ਹਿੰਦੂ ਮਤ ਦਾ ਇਤਿਹਾਸ ਆ ਸ਼ਿਵ ਜੀ ਭਗਵਾਨ ਨੂੰ ਤੁਸੀਂ ਆਪਣਾ ਸਭ ਤੋਂ ਵੱਡਾ ਦੇਵਤਾ ਮੰਨਦੇ ਆ ਉਹਨੇ ਆਪਣੇ ਹੱਥ ਦੇ ਵਿੱਚ ਤਰਸ਼ੂਲ ਫਕੜਿਆ ਪਕੜਿਆ ਉਹ ਸਮੇਂ ਦਾ ਉਹ ਸਮੇਂ ਦਾ ਉਹ ਸ਼ਾਸਤਰ ਸੀ ਅਸੀਂ ਕਿੰਤੂ ਨਹੀਂ ਕਰਦੇ ਹਰ ਇੱਕ ਸ਼ਾਸਤਰ ਦੀ ਹਰ ਇੱਕ ਦੇਵੀ ਦੇਵ ਦੀ ਪੂਰਨ ਤੌਰ ਤੇ ਅਸੀਂ ਸਤਕਾਰ ਕਰਦੇ ਆ ਇਸ ਤੋਂ ਅੱਗੇ ਚੱਲ ਕਰਕੇ ਤ੍ਰੇਤੇਜੁਗ ਦੇ অবতার ਰਾਮਚੰਦਰ ਭਗਵਾਨ ਨੇ ਸ਼ਾਮੇ ਦੇ ਅਨਸਾਰ ਆਪਣੇ ਕੋਲੇ ਸ਼ਸਤਰ ਰੱਖੇ ਸ਼ਾਸਤਰਾਂ ਦੇ ਨਾਲ ਜੰਗ ਵੀ ਕੀਤੀ ਆ ਉਸ ਜੰਗ ਦਾ ਵੇਰਵਾ ਆਏ ਸਾਲ Hindu ਸਮਾਜ ਦਸਹਿਰੇ ਦੇ ਰੂਪ ਵਿੱਚ ਪ੍ਰਗਟ ਕਰਦਾ ਇਸੇ ਤਰ੍ਹਾਂ ਦੁਆਪਰਜੁਗ ਦੇ অবতার ਕ੍ਰਿਸ਼ਨ ਭਗਵਾਨ ਉਹਨਾਂ ਨੇ ਵੀ ਆਪਣੇ ਕੋਲੇ ਸ਼ਸਤਰ ਰੱਖ ਕੇ ਆਪਣੀ ਆ ਫੌਜਾ ਬਣਾਈਆਂ ਤੇ ਸ਼ਸਤਰ ਰਾਖ ਕਰਕੇ ਉਹਨਾਂ ਨੇ ਜੰਗ ਕੀਤੀ ਹੈ ਜੇਕਰ ਸ਼ਸਤਰ ਰੱਖਣ ਵਾਲਾ ਅਤਵਾਦੀ ਆ ਇਹਨਾਂ ਨੂੰ ਤੁਸੀਂ ਫਿਰ ਕਿਸ ਕਿਸ ਨਜ਼ਰੀਏ ਦੇ ਨਾਲ ਦੇਖੋਗੇ ਇਸੇ ਤਰ੍ਹਾਂ ਅੱਗੇ ਚੱਲ ਕਰਕੇ ਕੜਜੋਗ ਦੇ ਅਵਤਾਰ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾ ਉਹਨਾਂ ਦੇ 6ਵੇਂ ਸਰੂਪ ਧੰਨ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾ ਨੇ ਸਮੇਂ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ ਆਪਣੇ ਪਿਤਾ ਸਤਗੁਰੂ ਸਾਹਿਬ ਜੀ ਦੀ ਸ਼ਹੀਦੀ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕਰਕੇ ਆਪਣੇ ਸਿੱਖਾਂ ਨੂੰ ਹੁਕਮਨਾਮਾ ਜਾਰੀ ਕੀਤਾ ਕਿ ਹਰ ਇੱਕ ਸਿੱਖ ਨੇ ਆਪਣੇ ਕੋਲੇ 3 ਫੁੱਟੀ 3 ਫੁੱਟੀ ਕਿਰਪਾਨ ਬਰਸ਼ਾ ਰੱਖਣਾ ਘੋੜ ਸਵਾਰੀ ਰੱਖਣੀ ਆ ਬੇਬੇ ਨਾ ਤਾਂ ਅਸੀਂ ਤੇਰੇ ਸੇਖਾਂ ਤੇ ਨਾ ਤੇਰੇ ਪਿਓ ਦੇ ਸੇਖਾਂ ਨਾ ਅਸੀਂ ਕਿਸੇ ਦੇਵੀ ਦੇਵਤੇ ਦੇ ਸੇਖਾਂ ਅਸੀਂ ਸੇਖਾਂ ਧੰਨ ਸਤਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਉਹਨਾਂ ਦੇ ਸਿੱਖ ਹੋਣ ਦੇ ਨਾਤੇ ਹਰ ਇੱਕ ਸਿੱਖ ਸਮੇਂ ਦੇ ਅਨਸਾਰ ਆਪਣੇ ਕੋਲੇ ਕਿਰਪਾਨ ਰੱਖਦਾ ਸੀ ਆਪਣੇ ਕੋਲੇ ਬਰਸ਼ਾ ਰੱਖਦਾ ਸੀ ਨੇਜਾ ਰੱਖਦਾ ਸੀ ਭੰਨਾ ਰੱਖਦਾ ਸੀ ਢਾੜ ਰੱਖਦਾ ਸੀ ਉਹ ਸਮੇਂ ਦੇ ਅਜਤਰ ਸੰਨ ਇਸੇ ਤਰ੍ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਸਾਸ਼ਤਰਤਾਰੀ ਹੋਣਾ ਮੀਰੀ ਤੇ ਪੀਰੀ ਉਹਨਾਂ ਨੇ ਆਪਣੇ ਸਿੱਖਾਂ ਨੂੰ ਪ੍ਰਦਾਨ ਕਰਨੇ ਸਾਸ਼ਤਰ ਰਾਖ ਕਰਕੇ ਉਹਨਾਂ ਨੇ ਧਰਮ ਦੀਆਂ ਜੰਗਾਂ ਕੀਤੀਆਂ ਜੇਕਰ ਤੁਹਾਡੇ ਦੇਵੀ-ਦੇਵਤਿਆਂ ਨੇ ਧਰਮ ਦੀਆਂ ਜੰਗਾਂ ਕੀਤੀਆਂ ਇਸੇ ਤਰ੍ਹਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਮਹਾਰਾਜ ਸੱਚੀ ਪਾਤਸ਼ਾਹ ਨੇ ਆਪਣੇ ਸਮੇਂ ਅੰਦਰ ਮੁਗਲੀਆਂ ਸਰਕਾਰ ਦੇ ਨਾਲ ਚਾਰ ਜੰਗਾਂ ਕੀਤੀਆਂ ਤੇ ਚਾਰਾਂ ਜੰਗਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਇਸ ਤੋਂ ਅੱਗੇ ਚੱਲ ਕਰਕੇ ਤਾਂ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਹਾਰਾਜ ਸੱਚੀ ਪਾਤਸ਼ਾਹ ਨੇ 14 ਜੰਗਾਂ ਆਪਣੇ ਨਿੱਜੀ ਸੁਆਰਥ ਵਾਸਤੇ ਨਹੀਂ ਧਰਮ ਦੀਆਂ 14 ਜੰਗਾਂ ਲੜੀਆਂ ਤੇ 14 ਜੰਗਾਂ ਦੇ ਵਿੱਚ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਆ ਨਾਲ ਉਹਨਾਂ ਨੇ ਇਹ ਵੀ ਬਿਆਨ ਕੀਤਾ ਦਸਮ ਬਾਣੀ ਦੇ ਵਿੱਚ ਬਿਨਾ ਸ਼ਸਤਰ ਕੇ ਸੰ ਨਰਗ ਪਿੰਡ ਜਾਨੋ ਗਾਇ ਕਾਨਤਾ ਕੋ ਕਿਤਾ ਲੈ ਸਧਾਨੋ ਇਹ ਮੂਰ ਆਗਿਆ ਸੁਨੋ ਹੋਏ ਪਿਆਰੇ ਬਿਨਾ ਸ਼ਸਤਰ ਕੇ ਸੰ ਨਾ ਦੇਵੰਦਾਰੇ ਬੇਬੀ ਅਸੀਂ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੀ ਸਿੱਖਿਆ ਅਸੀਂ ਨਾ ਤਾਂ ਤੇਰੇ ਸੇਖਿਆ ਤੇ ਨਾ ਅਸੀਂ ਤੇਰੇ ਪਿਓ ਦੇ ਸੇਖਿਆ ਅਸੀਂ ਪਿਤਾ ਸਤਗੁਰੂ ਸਾਹਿਬ ਜੀ ਦੀ ਆਗਿਆ ਦਾ ਪਾਲਣ ਕਰਦੇ ਆ ਜੇ ਇਸ ਸੰਤ ਮਹਾਨ ਸ਼ਖਸੀਅਤ ਤੇ ਤੂੰ ਟਿੱਪਣੀ ਕੀਤੀ ਆ ਉਹ ਦਮਦਮੀ ਟਕਸਾਲ ਦੇ 14ਵੇਂ ਮੁਖੀ ਆ ਅੱਜ ਵੀ ਅਸੀਂ ਐਲਾਨ ਕਰਦੇ ਆ ਤੁਹਾਨੂੰ ਚੈਲੰਜ ਕਰਦੇ ਆ ਤੁਸੀਂ ਉਹਨਾਂ ਨੂੰ ਅਤਵਾਦੀ ਕਿਹਾ ਉਹ ਅਤਵਾਦੀ ਨਹੀਂ ਸੀ ਸਿੱਖ ਸੰਤ ਵੀ ਆ ਤੇ ਸਿੱਖ ਜਰਨੈਲ ਵੀ ਆ ਤੇ ਸਿੱਖ ਸਿਪਾਹੀ ਵੀ ਆ ਉਹ ਇੱਕ ਸੰਤ ਵੀ ਆ ਉਹ ਜਰਨੈਲ ਵੀ ਆ ਉਹ ਸਿਪਾਹੀ ਵੀ ਆ ਉਹਨਾਂ ਨੇ ਆਪਣੇ ਧਰਮ ਨੂੰ ਪੈੜ ਦੇ ਆਧਾਰ ਤੇ ਰੱਖਦਿਆਂ ਹਿੰਦੁਸਤਾਨ ਦੀ ਆਰਮੀ ਦੇ ਨਾਲ ਉਹਨਾਂ ਨੇ ਜੰਗ ਕੀਤੀ ਆ ਨਿੱਜੀ ਜੰਗ ਉਹਨਾਂ ਨੇ ਨਹੀਂ ਲੜੀ ਹਿੰਦੁਸਤਾਨ ਦੇ ਕਿਸੇ ਵੀ ਥਾਣੇ ਵਿੱਚ ਸ੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਤੇ ਅੱਜ ਦੇ ਉਦੋਂ ਤੋਂ ਲੈ ਕਰਕੇ ਅੱਜ ਵੀ ਤੁਸੀਂ ਪੜਤਾਲ ਕਰ ਲੋ ਉਹਨਾਂ ਤੇ ਕੋਈ ਵੀ ਪਰਚਾ ਕੋਈ ਵੀ ਐਫ ਆਈ ਆਰ ਨਹੀਂ ਦਰਜ ਹੋਈ ਜਿਹੜੇ ਬੰਦੇ ਨੇ ਆਪਣੇ ਸਮੇਂ ਦੌਰਾਨ ਕੋਈ ਘਟੀਆਂ ਕਰਮ ਨਹੀਂ ਕੀਤਾ ਜਿਆਸਤੀ ਨਹੀਂ ਕੀਤੀ ਧੱਕੇਸ਼ਾਈ ਨਹੀਂ ਕੀਤੇ ਗੁਰਮਖੋ ਅਤਵਾਦੀ ਉਹਨਾਂ ਨੂੰ ਕਿਹਾ ਜਾਂਦਾ ਜਿਹੜੇ ਸਮਾਜ ਵਿੱਚ ਹਮਲਾ ਕਰਦੇ ਸਮਾਜ ਵਿੱਚ ਬਦ ਫੈਲੀਆਂ ਕਰਦੇ ਆ ਇਸ ਕਰਕੇ ਬੀਬੀ ਤੇਰੇ ਸ਼ਬਦਾਂ ਦੀ ਤੇਰੀ ਟੀਕਾ ਟਿੱਪਣੀ ਦੀ ਮੈਂ ਕਰੜੇ ਸ਼ਖਦਾਂ ਵਿੱਚ ਨਿੰਦਾ ਕਰਦਾ ਉਹ ਸੰਤ ਸੀ ਹੈ ਤੇ ਰਹਿੰਦੀ ਦੁਨੀਆ ਤੱਕ ਉਹ ਸੰਤ ਰਹਿਣਗੇ ਉਹਨਾਂ ਨੂੰ ਜਿਵੇਂ ਚੰਦ ਤੇ ਸੂਰਜ ਤੇ ਥੁੱਕਣ ਦੇ ਨਾਲ ਨਾ ਤਾਂ ਚੰ드ਰਮਾ ਨੇ ਮੈਲਾ ਹੋਣਾ ਤੇ ਨਾ ਸੂਰਜ ਨੇ ਮੈਲਾ ਹੋਣਾ ਤੋਂ ਕਹਿੰਦੇ ਕਿ 99% ਲੋਕ ਉਹਨਾਂ ਨੂੰ ਆਤਮਾ ਦੀ ਮੰਨਦੇ ਨਹੀਂ 101% ਜਿੱਥੇ ਵੀ ਸਿੱਖ ਦੇਸ਼ ਅਦੇਵਦੇਸ਼ ਵਿੱਚ ਨਿੰਦਾ ਉਹ ਸੰਤਾ ਨੂੰ ਸੰਤ ਮੰਨਦਾ ਸੀ ਸੰਤ ਮੰਨਦਾ ਹੈ ਤੇ ਜਿੰਨਾ ਚਿਰ ਧਰਤੀ ਰਹੇਗੀ ਆਕਾਸ਼ ਚੰਦ ਸੂਰਜ ਤੇ ਸਿਤਾਰੇ ਰਹਿਣਗੇ ਉਹਨਾਂ ਚਿਰ ਤੱਕ ਸਾਰਾ ਸਿੱਖ ਸਮਾਜ ਇਥੋਂ ਤੱਕ ਕਿ ਮੁਸਲਮਾਨ ਵੀ ਉਹਨਾਂ ਨੂੰ ਸੰਤ ਮੰਨਦੇ ਆ ਕਈ ਜਿਹੜੇ ਹਿੰਦੂ ਵੀਰ ਆ ਉਹ ਵੀ ਉਹਨਾਂ ਨੂੰ ਸੰਤ ਮੰਨਦੇ ਆ ਰਾਜਨੀਤਿਕ ਵੀ ਸੰਤ ਮੰਨਦੇ ਆ ਕਈ ਸਮਾਜਵਾਦੀ ਲੋਕ ਵੀ ਸੰਤ ਮੰਨਦੇ ਆ ਤੇਰੇ ਤੋਂ ਸਰਟੀਫੀਕੈਟ ਸਰਟੀਫਿਕੇਟ ਲੈਣ ਦੀ ਕੋਈ ਜ਼ਰੂਰਤ ਨਹੀਂ ਉਹ ਸਿੱਖ ਧਰਮ ਦੇ 20ਵੀਂ ਸਦੀ ਦੇ ਮਹਾਨ ਜਰਨਲ ਜਰਨੈਲ ਹਨ ਰਹਿਣਗੇ ਦੁਨੀਆ ਤੱਕ ਰਹਿਣਗੇ ਉਹ ਸੰਤ ਵੀ ਸੀ ਉਹ ਵਿਦਵਾਨ ਵੀ ਸੀ ਉਹ ਜਰਨੈਲ ਸੀ ਇਸ ਕਰਕੇ ਵੀਵੇਂ ਬੋਲਣ ਤੋਂ ਪਹਿਲਾਂ ਸਮਾਜ ਦੀ ਜਾਣਕਾਰੀ ਸ਼ਾਸਤਰਾਂ ਦੀ ਜਾਣਕਾਰੀ ਲੈਣੀ ਜ਼ਰੂਰੀ ਆ ਜੇਕਰ ਸੰਤ ਗਿਆਨੀ ਜਰਨੈਲ ਸਿੰਘ ਆਤਵਾਦੀਆ ਕ੍ਰਿਸ਼ਨ ਭਗਵਾਨ ਨੂੰ ਕੀ ਕਹੋਗੇ ਇਸੇ ਤਰ੍ਹਾਂ ਰਾਮਚੰਦਰ ਤੇ ਲక్ష్మణ ਨੂੰ ਕੀ ਕਹੋਗੇ ਇਸੇ ਤਰ੍ਹਾਂ ਸ਼ਿਵਜੀ ਭਗਵਾਨ ਨੂੰ ਕੀ ਕਰੋਗੇ ਫਾਰ 올 ਟਾਈਪਸ ਆਫ ਕ੍ਰਿਮिनल ਲਾਅ ਫੈਮਲੀ ਲਾਅ ਇਮੀਗ੍ਰੇਸ਼ਨ ਲਾਅ ਕਨਵਿੰਸਿੰਗ ਅਨਪਲੋਇਮੈਂਟ ਮੈਟਰਸ ਪਲੀਜ਼ ਕੰਟੈਕਟ ਤਰਨਦੀਪ ਸਿੰਘ